Ludhiana ਵਿਖੇ ਜੈਨ ਸਮਾਜ ਵੱਲੋਂ ਇੱਕ ਪੱਤਰਕਾਰ ਵਾਰਤਾ ਕਰ ਡਿਪਟੀ ਕਮਿਸ਼ਨਰ ਕੁਰੂਕਸ਼ੇਤਰ ਨੂੰ ਅਪੀਲ ਕੀਤੀ ਗਈ ਕਿ ਮੈਨੇਜਮੈਂਟ ਚੋਣਾਂ ਕਰਵਾਉਣ। ਉਹਨਾਂ ਨੇ ਕਿਹਾ, ਪਿਛਲੀ ਕਮੇਟੀ ਦੇ ਕੁਝ ਮੈਂਬਰਾਂ ਦੇ ਵੱਲੋਂ ਫੰਡ ਵਿੱਚ ਘਪਲੇਬਾਜ਼ੀ ਕੀਤੀ ਗਈ ਸੀ, ਜਿਸ ਨੂੰ ਲੈ ਕੇ ਮਾਮਲਾ ਦਰਜ ਕਰਵਾਇਆ ਗਿਆ ਸੀ। ਉਸਨੇ ਕਿਹਾ, ਦੂਜੀ ਧਿਰ ਵੱਲੋਂ ਪਿਛਲੀ ਕਮੇਟੀ ਦੇ ਵਿਰੁੱਧ ਮਾਨਯੋਗ ਅਦਾਲਤ ਵਿੱਚ ਪਟੀਸ਼ਨ ਪਾਈ ਗਈ ਸੀ, ਜਿਸ ਕਾਰਨ ਕਮੇਟੀ ਰੱਦ ਕਰ ਦਿੱਤੀ ਗਈ ਸੀ। ਉਹਨਾਂ ਕਿਹਾ ਕਿ ਬੱਚਿਆਂ ਦੇ ਭਵਿੱਖ ਲਈ ਉਹ ਡਿਪਟੀ ਕਮਿਸ਼ਨਰ ਕੁਰੂਕਸ਼ੇਤਰ ਨੂੰ ਅਪੀਲ ਕੀਤੀ ਗਈ ਹੈ, ਉਹ ਚੋਣਾਂ ਕਰਵਾਉਣ ਅਤੇ ਬੱਚਿਆਂ ਲਈ ਸਮਾਂ ਰਹਿੰਦੇ ਹੱਲ ਕੀਤਾ ਜਾਵੇ।
ਅੱਜ ਦੀ ਪ੍ਰੈਸ ਕਾਨਫਰੰਸ ਦਾ ਮੇਨ ਮਕਸਦ ਆ ਹੈਗਾ ਜੀ, ਅੱਜ ਸਾਡੇ ਸਥਾਨਕ ਵਾਸੀ ਜੈਨ ਸਮਾਜ ਦੀ, ਭਾਰਤ ਦੀ ਸਾਡੀ ਜਿਹੜੀ ਸਭ ਤੋਂ ਵੱਡੀ ਸੰਸਥਾਨ ਹੈਗੀ ਹੈ, ਸ਼੍ਰੀ ਜਨੇਂਦਰਾ ਗੁਰੂਕੁਲ ਪੰਚਕੂਲਾ, ਜਿਸ ਦੀ ਇੱਕ ਬ੍ਰਾਂਚ ਕੁਰੂਕਸ਼ੇਤਰ 'ਚ ਵੀ ਇੱਕ ਸਕੂਲ ਅਸੀਂ ਖੋਲ੍ਹਿਆ ਦਾ ਹੈਗਾ ਸਾਡੇ ਜੈਨ ਸਮਾਜ ਨੇ, ਜਿਹਦੇ ਵੀ ਤਕਰੀਬਨ ਚਾਰ ਹਜ਼ਾਰ ਬੱਚਾ ਉੱਥੇ ਆਪਣਾ ਐਜੂਕੇਸ਼ਨ ਉੱਥੇ ਪੜ੍ਹਾਈ ਕਰ ਰਿਹਾ। ਉਸਦੇ ਇਲੈਕਸ਼ਨ ਹੋਏ ਸੀਗੇ, ਹਰ ਤਿੰਨ ਸਾਲਾਂ ਬਾਅਦ ਉਹਦੇ ਇਲੈਕਸ਼ਨ ਹੁੰਦੇ ਹੈਗੇ ਔਰ ਇੱਕੀ ਮੈਂਬਰੀ ਕਮੇਟੀ ਦਾ ਚੁਣਾਵ ਹੁੰਦਾ ਹੈ। ਛੱਬੀ ਸੱਤ ਦੋ ਹਜ਼ਾਰ ਇੱਕੀ ਨੂੰ ਇੱਕੀ ਮੈਂਬਰ, ਜਿਨ੍ਹਾਂ 'ਚ ਅਸੀਂ ਸਾਰੇ ਵੀ ਹੈਗੇ ਹਾਂ ਜੋ ਇਸ ਟਾਈਮ ਇੱਥੇ ਮੌਜੂਦ ਹੈਗੇ ਹਾਂ, ਔਰ ਮੈਂ ਉੱਥੇ ਦਾ ਜਨਰਲ ਸੈਕਟਰੀ ਮਨੋਨੀਤ ਹੋਇਆ ਸੀਗਾ ਤੇ ਸਾਡੇ ਆਦਰਨੀय ਅਧਿਅਕਸ਼ ਸ਼੍ਰੀ ਮੁਕੇਸ਼ ਜੈਨ ਜੀ ਬਿੱਟੂ ਨਵਕਾਰ ਜੀ ਉਸਦੇ ਪ੍ਰਧਾਨ ਉਹਦੇ ਚੁਣੇ ਗਏ ਸੀ। ਸਾਡੇ ਹੀ ਵਿੱਚੋਂ ਦੀ ਸਾਡੇ ਦੋ ਮੈਂਬਰਾਂ ਨੇ ਸਕੂਲ ਦੇ ਵਿੱਚ ਗਬਨ ਕੀਤਾ, ਜਿਨ੍ਹਾਂ ਦਾ ਨਾਮ ਦਿਨੇਸ਼ ਕੁਮਾਰ ਜੈਨ ਹੈ ਸਮਾਨੇ ਤੋਂ ਔਰ ਬਿਮਲ ਅ, ਪ੍ਰਕਾਸ਼ ਜੈਨ ਹੈ ਜਲੰਧਰ ਤੋਂ। ਉੱਥੇ ਦੀ ਪ੍ਰਿੰਸੀਪਲ ਪੂਨਮ ਠਾਕੁਰ ਦੇ ਨਾਲ ਮਿਲ ਕੇ ਉਹਨਾਂ ਨੇ ਸਕੂਲ ਦੇ ਫੰਡਸ ਦੇ ਵਿੱਚ ਗਬਨ ਕੀਤਾ। ਅਸੀਂ ਉਹਨਾਂ ਦੇ ਉੱਪਰ ਐਫ ਆਈ ਆਰ ਦਰਜ ਕਰਾਈ, F I R number zero zero two six, police station sector ਸੱਤ ਪੰਚਕੂਲਾ ਦੋ ਹਜ਼ਾਰ ਇੱਕੀ ਔਰ ਅੰਡਰ ਸੈਕਸ਼ਨ ਇੱਕ ਸੌ ਵੀਹ ਬੀ, ਦੋ ਸੌ ਪਚਾਨਵੇਂ ਏ, ਦੋ ਸੌ ਅਠਾਨਵੇਂ, ਚਾਰ ਸੌ ਵੀਹ, ਚਾਰ ਸੌ ਸੰਤਾਲੀ ਦੇ ਚਾਰ ਸੌ ਚਾਰ ਸੌ ਛੇ, ਆਹ ਧਾਰਾਵਾਂ ਦੇ ਅਗੇਂਸਟ ਇਹਨਾਂ ਉੱਤੇ ਪੁਲਿਸ ਨੇ ਐਫ ਆਈ ਆਰ ਦਰਜ ਕੀਤੀ। ਦਿਨੇਸ਼ ਕੁਮਾਰ ਜੈਨ ਸਮਾਨੇ ਵਾਲੇ ਨੇ ਸਾਡੇ ਉੱਤੇ ਹਾਈ ਕੋਰਟ ਦੇ ਵਿੱਚ ਕੇਸ ਕਰ ਦਿੱਤਾ ਵੀ ਇਸ ਕਮੇਟੀ ਦੇ ਵਿੱਚ ਜਦੋਂ ਇਲੈਕਸ਼ਨ ਹੋਇਆ ਸੀਗਾ, ਉਹਦੇ ਵਿੱਚ ਅਨਿਯਮਿਤਤਾਵਾਂ ਹੋਈਆਂ ਤੇ ਉਹ ਕੇਸ ਦੀ ਸੁਣਵਾਈ ਹੁੰਦੇ ਹੁੰਦੇ ਹਾਈ ਅ, ਪੰਜਾਬ ਹਰਿਆਣਾ ਹਾਈ ਕੋਰਟ ਨੇ ਆਰਡਰ ਕੀਤਾ ਹੈਗਾ ਬਈ ਅ, ਕਿਉਂਕਿ ਸੁਸਾਇਟੀ ਦਾ ਇਲੈਕਸ਼ਨ ਇਸ ਜੁਲਾਈ ਦੋ ਹਜ਼ਾਰ ਚੌਵੀ ਵਿੱਚ ਆਲਰੇਡੀ ਡਿਊ ਹੈਗਾ ਤੇ ਉਹਨਾਂ ਨੇ ਕਿਹਾ ਵੀ ਇਸ ਦਾ ਇਲੈਕਸ਼ਨ ਤੁਸੀਂ ਡਿਊ ਡੇਟ ਤੋਂ ਪਹਿਲੇ ਪਹਿਲੇ ਕਰਵਾ ਕੇ ਇਹਨੂੰ ਫਰੈਸ਼ ਇਲੈਕਸ਼ਨ ਕਰਵਾਓ ਤੇ ਨਵੀਂ ਕਮੇਟੀ ਦਾ ਚੁਣਾਵ ਅ, ਜੋ ਅ, ਅ, ਨਵੀਂ ਕਮੇਟੀ ਦਾ ਚੁਣਾਵ ਕਰੋ। ਤੇ ਅਸੀਂ ਆਪਣੇ ਜੈਨ ਸਮਾਜ ਦੇ ਇਸ ਸ਼੍ਰੀ ਜਿਨੇਂਦਰਾ ਗੁਰੂਕੁਲ ਦੇ ਸਾਰੇ ਮੈਂਬਰਾਂ ਨੂੰ ਇਸ ਪ੍ਰੈਸ ਕਾਨਫਰੰਸ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਹੈਗੇ ਹਾਂ ਵੀ ਆਉਣ ਵਾਲੇ ਸਮੇਂ 'ਚ ਅ, ਤਕਰੀਬਨ ਜੂਨ ਜਾਂ ਜੁਲਾਈ ਵਿੱਚ ਅ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਮੁਤਾਬਿਕ ਡੀਸੀ ਪੰਚਕੂਲਾ ਇਸ ਦਾ ਵਿਧੀਵਤ ਤਰੀਕੇ ਨਾਲ ਇਲੈਕਸ਼ਨ ਕਰਵਾਏਗਾ ਤੇ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਔਰ ਇੱਕੀ ਮੈਂਬਰੀ ਕਮੇਟੀ ਨੂੰ ਚੁਣਨ ਔਰ ਅੱਛੇ ਲੋਕਾਂ ਨੂੰ ਚੁਣਨ, ਤਾਂ ਕਿ ਸਾਡਾ ਜ- ਸ਼੍ਰੀ ਜਨੇਂਦਰਾ ਗੁਰੂਕੁਲ ਸਕੂਲ ਤਰੱਕੀ ਕਰੇ ਔਰ ਉਹਦੇ ਵਿੱਚ ਪੜ੍ਹਨ ਵਾਲੇ ਤਕਰੀਬਨ ਚਾਰ ਹਜ਼ਾਰ ਬੱਚੇ, ਅਸੀਂ ਜੈਨ ਸਮਾਜ ਦੀ ਸਾਡੀ ਆਹੀ ਭਾਵਨਾ, ਉਹ ਬੱਚਿਆਂ ਦਾ ਸੁਨਹਿਰਾ ਭਵਿੱਖ ਹੋਵੇ, ਅੱਛੀ ਉਹ ਐਜੂਕੇਸ਼ਨ ਲੈ ਕੇ ਆਪਣੇ ਆਪਣੇ ਜੀਵਨ ਦੇ ਵਿੱਚ ਇੱਕ ਉਚਾਈਆਂ ਤੇ ਪਹੁੰਚਣ। ਧੰਨਵਾਦ ਜੀ ਬਹੁਤ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।